ਸਵੇਰੇ ਸਵੇਰੇ ਆਪਾਂ ਹੋ ਗਏ ਨਹਾ ਧੋ ਕੇ ਤਿਆਰ, ਚੱਲਦੇ ਹਾਂ ਆਪਣੇ ਕਮਰੇ 'ਚੋਂ ਤੇ ਚੱਕਦੇ ਹਾਂ ਆਪਣਾ ਸਮਾਨ ਵਗੈਰਾ। ਗੱਡੀਆਂ ਆਪਣੀਆਂ ਤਿਆਰ ਹੀ ਖੜੀਆਂ, ਸਾਈਕਲ 'ਤੇ ਸਮਾਨ ਰੱਖਿਆ ਤੇ ਰਾਤ ਆਪਾਂ ਰਹੇ ਸੀ ਇਸ ਕਮਰੇ ਵਿੱਚ, ਕਮਰਾ ਨੰਬਰ ਅਠੱਤਰ। ਕਮਰਾ ਬਹੁਤ ਵਧੀਆ ਸੀਗਾ, ਸਾਰਾ ਕੁਛ ਹੀ ਬਹੁਤ ਜ਼ਿਆਦਾ ਵਧੀਆ ਸੀਗਾ ਇੱਥੇ। ਗੁਰੂ ਘਰ ਦੇ ਵਿੱਚ ਹਰ ਇੱਕ ਚੀਜ਼ ਮਿਲੂਗੀ ਤੁਹਾਨੂੰ ਜਦੋਂ ਵੀ ਆਓ। ਸਾਰੇ ਇੱਥੇ ਦੇਖੋ ਆਸੇ ਪਾਸੇ ਬਹੁਤ ਜਗ੍ਹਾ ਬਣੀ ਹੋਈ ਰਹਿਣ ਦੇ ਲਈ। ਕਿਸੇ ਵੀ ਮੇਰੇ ਵੀਰ ਨੇ ਆਉਣਾ ਇੱਥੇ ਜ਼ਰੂਰ ਰੁਕ ਕੇ ਜਾਇਓ, ਬਹੁਤ ਵਧੀਆ, ਬਹੁਤ ਵਧੀਆ ਜਗ੍ਹਾ। ਚੱਲਦੇ ਹਾਂ ਦਰਬਾਰ ਸਾਹਿਬ 'ਚ ਮੱਥਾ ਟੇਕਣ ਤੇ ਸ਼ੁਰੂਆਤ ਕਰਦੇ ਹਾਂ ਆਪਣੇ ਦੂਜੇ ਦਿਨ ਦੀ ਯਾਤਰਾ ਦੀ। ਦੇਖਦੇ ਹਾਂ ਅੱਗੇ ਦਾ। ਆ ਗਏ ਆਪਾਂ ਗੁਰਦੁਆਰਾ ਸਾਹਿਬ ਚੋਂ ਬਾਹਰ ਆਪਣੀ ਗੱਡੀ ਤੇ, ਤੇ ਚੱਲਦੇ ਹਾਂ ਅੱਗੇ।
ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਆਪਣਾ ਦੂਜਾ ਦਿਨ ਖੁਰਾਣਾ ਦੇ ਇੱਕ ਗੁਰੂ ਘਰ ਪਾਤਸ਼ਾਹੀ ਛੇਵੀਂ ਤੋਂ ਲੈ ਕੇ ਦੇਖਦੇ ਹਾਂ ਕਿੱਥੋਂ ਤੱਕ ਜਾ ਸਕਦੇ ਅੱਜ ਆਪਾਂ। ਤੇ ਟਾਈਮ ਇਸ ਇਸ ਸਮੇਂ ਹੋ ਗਿਆ ਛੇ ਵੱਜ ਗਏ ਆ। ਠੰਡਾ ਮੌਸਮ ਹਜੇ ਤੱਕ ਤਾਂ। ਦੇਖਦੇ ਹਾਂ ਅੱਗੇ ਕਿੰਨੀ ਕੁ ਗਰਮੀ ਪਊਗੀ ਅੱਜ। ਕੱਲ੍ਹ ਚੰਗਾ ਰਿਹਾ ਥੋੜ੍ਹਾ ਕੁ। ਵਾਪਸ ਸੰਗਰੂਰ ਪਟਿਆਲਾ ਹਾਈਵੇ ਤੇ ਫੇਰ ਆ ਗਏ ਆ। ਪਟਿਆਲਾ ਅੱਜ ਆਪਾਂ ਨੂੰ ਪਊਗਾ ਇੱਥੋਂ ਉਣੰਜਾ ਕਿਲੋਮੀਟਰ, ਪੰਜਾਹ ਕਿਲੋਮੀਟਰ। ਉਸ ਤੋਂ ਅੱਗੇ ਦਾ ਫਿਰ ਉੱਥੇ ਰੁਕ ਕੇ ਦੇਖਾਂਗੇ, ਮੌਸਮ ਤੇ ਡਿਪੈਂਡ ਕਰਦਾ। ਹਜੇ ਸਵਾ ਛੇ ਹੋਏ ਆ ਤੇ ਸੂਰਜ ਅੱਜ ਨਿਕਲ ਵੀ ਪਿਆ। ਪੂਰੀ ਗਰਮੀ ਹੋਊਗੀ ਅੱਜ ਤਾਂ ਲੱਗਦਾ।
ਇੱਦਾਂ ਦੇ ਖਰਾਬ ਰਸਤਿਆਂ 'ਤੇ ਸਾਈਕਲ ਚਲਾਉਣਾ ਥੋੜ੍ਹਾ ਕੁ ਮੁਸ਼ਕਲ, ਜਦੋਂ ਵਾਰ-ਵਾਰ ਹੰਪ ਜਿਹੇ ਆਉਂਦੇ ਰਹਿੰਦੇ ਨੇ। ਇਹ ਆ ਭਵਾਨੀਗੜ੍ਹ, ਜਿੱਥੇ ਆਪਾਂ ਕੱਲ੍ਹ ਰੁਕਣਾ ਚਾਹੁੰਦੇ ਸੀ। ਬਹੁਤ ਸੋਹਣਾ ਸ਼ਹਿਰ ਆ। ਸਵੇਰੇ ਸਵੇਰੇ ਦਾ ਵੇਲਾ, ਮੌਸਮ ਬਹੁਤ ਵਧੀਆ, ਸਾਈਕਲਿੰਗ ਦੇ ਲਈ ਤਾਂ ਬਾਹਲਾ ਵਧੀਆ, ਕਿਉਂਕਿ ਰਸ਼ ਨਹੀਂ, ਸਵੇਰੇ ਸਵੇਰੇ ਵਧੀਆ ਲੰਘ ਸਕਦੇ ਆਰਾਮ।
ਭਵਾਨੀਗੜ੍ਹ ਟੱਪਦਾ ਹੀ ਮੌਸਮ ਫੇਰ ਤੋਂ ਖਰਾਬ ਜਿਹਾ ਹੋ ਗਿਆ, ਮੀਂਹ ਵਾਲਾ ਹੋ ਗਿਆ, ਪਰ ਸੂਰਜ ਦੇਵਤਾ ਲੁੱਕ ਗਏ ਇੱਕ ਵਾਰੀ ਫੇਰ ਤੋਂ। ਵਧੀਆ ਹੋ ਗਿਆ ਉੱਦਾਂ ਦਾ, ਸਵੇਰੇ ਸਵੇਰੇ ਆਪਾਂ ਫੇਰ ਤੋਂ ਚੰਗਾ ਕੱਢ ਸਕਦੇ ਹਾਂ ਵਧੀਆ। ਆਪਣਾ ਪਾਣੀ ਵਗੈਰਾ ਮੁੱਕਿਆ ਹੀ ਸੀਗਾ, ਰਸਤੇ 'ਚ ਗੁਰੂ ਘਰ ਆਇਆ, ਪਾਣੀ ਵੀ ਭਰ ਲਿਆ ਤੇ ਨਾਲ ਨਾਲ ਬਾਬਾ ਜੀ ਨੇ ਆਪਾਂ ਨੂੰ ਚਾਹ ਵੀ ਛਕਾਈ। ਇਹ ਗੁਰਦੁਆਰਾ ਸਾਹਿਬ ਮੇਨ ਰੋਡ 'ਤੇ ਹੀ ਪੈ। ਜਿਵੇਂ ਜਿਵੇਂ ਦਿਨ ਚੜ੍ਹੀ ਜਾਂਦਾ, ਉਵੇਂ ਉਵੇਂ ਸੜਕ 'ਤੇ ਤਾਂ ਰਸ਼ ਵਧੀ ਜਾਣਾ ਗਾ ਅਤੇ ਉਸ ਹਿਸਾਬ ਨਾਲ ਹੀ ਗੱਡੀਆਂ ਆਈ ਜਾਂਦੀਆਂ। ਰਸਤੇ 'ਚ ਆਪਾਂ ਨੂੰ ਇੱਦਾਂ ਦੇ ਕਾਫੀ ਗੁਰੂ ਘਰ ਦੇਖਣ ਨੂੰ ਮਿਲਣਗੇ।
ਮੌਸਮ ਪੂਰਾ ਮੀਂਹ ਵਾਲਾ ਹੋ ਗਿਆ। ਇਸ ਵਕਤ ਅਜੇ ਆਪਾਂ ਪਟਿਆਲੇ ਤੋਂ ਵੀਹ ਕਿਲੋਮੀਟਰ ਪਿੱਛੇ ਹਾਂ ਤੇ ਮਾੜੀ ਮੋਟੀ ਕਣੀ ਜੀ ਹਲਕੀ ਜੀ ਤਾਂ ਪੈਂਦੀ ਵੀ ਆ। ਦੇਖਦੇ ਅੱਗੇ ਜਾ ਕੇ ਕੋਈ ਜਗ੍ਹਾ ਜਿੱਥੇ ਰੁਕਣ ਨੂੰ, ਫਿਰ ਰੁਕਣਾ ਪਊਗਾ। ਮੌਸਮ ਮੀਂਹ ਵਾਲਾ ਦੇਖੋ।
ਹਾਈਬ੍ਰਿਡ ਖਾਣੇ ਵਾਲੇ ਜ਼ਿਆਦਾ ਖੁੱਲ੍ਹ ਗਏ ਆ। ਆ ਕਿਸੇ ਨੇ ਮਹਿਲ ਬਹੁਤ ਵੱਡਾ ਬਣਾਇਆ ਦੇਖੋ। ਇੱਦਾਂ ਦੇ ਪੁਲ ਜਿਹੇ ਬਹੁਤ ਜ਼ਿਆਦਾ ਤੰਗ ਕਰਦੇ ਆਪਾਂ ਨੂੰ ਇੱਦਾਂ ਦੇ ਰਸਤਿਆਂ 'ਚ। ਪਟਿਆਲੇ ਸ਼ਹਿਰ ਦੇ ਉੱਪਰ ਦੀ ਲੰਘ ਰਹੇ। ਬਾਈਪਾਸ ਮੁੱਕਣ 'ਚ ਹੀ ਨਹੀਂ ਆ ਰਿਹਾ ਪਟਿਆਲਾ ਰਾਜ।
ਪਟਿਆਲਾ ਰਾਜਪੁਰਾ ਬਾਈਪਾਸ ਬਹੁਤ ਜ਼ਿਆਦਾ ਪੁਲ ਆ। ਗਲਤੀ ਕਰ ਲਈ ਮੈਂ ਤਾਂ ਇੱਧਰ ਦੀ ਆ ਕੇ। ਪਟਿਆਲੇ ਸ਼ਹਿਰ ਵਿੱਚ ਦੀ ਜਾਂਦਾ ਤਾਂ ਇੱਕ ਤਾਂ ਦੋ ਕਿਲੋਮੀਟਰ ਘੱਟ ਪੈਂਦਾ, ਦੂਸਰਾ ਸ਼ਾਇਦ ਕੋਈ ਪੁਲ ਨਾ ਆਉਂਦਾ, ਜੇ ਆਉਂਦਾ ਵੀ ਤਾਂ ਇੱਕ ਅੱਧਾ ਆਉਂਦਾ। ਪਰ ਇੱਥੇ ਤਾਂ ਘੱਟੋ ਘੱਟ ਅੱਠ ਦਸ ਪੁਲ ਮਿਲ ਗਏ ਆ ਤੇ ਸਾਈਕਲ ਸਾਈਕਲ ਤੇ ਚੜ੍ਹਨਾ ਬਹੁਤ ਔਖਾ।
ਟਾਈਮ ਹੋ ਗਿਆ ਤਕਰੀਬਨ ਸਵੇਰ ਦੇ ਸਾਢੇ ਨੌ ਦਾ ਤੇ ਹੁਣ ਕਰਾਂਗੇ ਆਪਾਂ ਇਸ ਗੁਰੂ ਘਰ ਦੇ ਵਿੱਚ ਜਾ ਕੇ ਆਰਾਮ ਤੇ ਲੰਗਰ ਪਾਣੀ ਆਪਾਂ ਇੱਥੇ ਹੀ ਛਕਾਂਗੇ। ਇਸ ਗੁਰੂ ਘਰ ਦਾ ਸਰੋਵਰ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਤੁਸੀਂ ਆਪ ਹੀ ਦੇਖ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਲੱਗਿਆ ਇੱਥੇ ਆ ਕੇ। ਇਹ ਇੱਥੇ ਰਹਿਣ ਲਈ ਬਣੇ ਹੋਏ ਆ ਕਮਰੇ, ਸਰਾਂ ਕਹਿ ਸਕਦੇ ਹਾਂ ਆਪਾਂ ਗੁਰੂ ਘਰ ਦੇ ਅਨੁਸਾਰ। ਤੇ ਰਿਹਾਇਸ਼ ਇੱਥੇ ਵੀ ਮਿਲ ਜਾਂਦੀ ਵਧੀਆ ਆਰਾਮ ਕਰਨ ਦੇ ਲਈ, ਆਪਾਂ ਨੂੰ ਮਿਲ ਗਈ ਸੀਗੀ। ਬਹੁਤ ਸੋਹਣਾ ਬਣਿਆ ਹੋਇਆ ਇੱਥੇ। ਬਾਬਾ ਜੀ ਦਾ ਨਾਂ ਲੈ ਕੇ ਚੱਲੀਏ ਹੁਣ ਆਪਾਂ। ਆਹ ਖੜਾ ਆਪਣਾ ਸਾਈਕਲ, ਬਹੁਤ ਟਾਈਮ ਦਾ ਬਾਹਰ ਲੋਕ ਲਾਇਆ ਖੜਾ, ਚਾਰ ਘੰਟਿਆਂ ਦਾ ਘੱਟੋ ਘੱਟ।
ਤੁਰ ਪਏ ਆਪਾਂ ਗੁਰੂ ਘਰ ਦੇ ਵਿੱਚੋਂ, ਚਾਰ ਪੰਜ ਘੰਟੇ ਆਰਾਮ ਕਰ ਲਏ ਇੱਥੇ ਤੇ ਹੁਣ ਜਾਵਾਂਗੇ ਆਪਾਂ ਅੰਬਾਲੇ। ਦੋ ਰਸਤੇ ਅੰਬਾਲਾ ਜਾਣ ਦੇ, ਇੱਕ ਤਾਂ ਰਾਜਪੁਰੇ ਵੈਦੀ ਤੇ ਇੱਕ ਇੱਥੋਂ ਸ਼ਾਰਟਕਟ ਆ ਕੋਈ ਸ਼ੋਅ ਕਰ ਰਿਹਾ, ਮੈਂ ਪਤਾ ਨਹੀਂ ਕਿਹੜਾ, ਦੇਖਦੇ ਹਾਂ। ਸ਼ਾਰਟਕਟ ਵਾਲਾ ਤਿੰਨ ਕਿਲੋਮੀਟਰ ਘੱਟ ਆ, ਤਾਂ ਉਹੀ ਚੂਜ਼ ਕਰਨ ਦਾ ਸੋਚ ਰਹੇ ਹਾਂ ਵੀ ਉਹੀ ਚੁਣੀਏ।
ਕੈ ਦਿਨਾਂ ਮਾ ਪਹੁੰਚੇਗੇ ਵੀਰੇ?
ਹਫ਼ਤਾ ਸੱਤ ਸੱਤ ਦਿਨ ਲੱਗ ਜਾਂਦੇ ਆ।
ਫਿਰ ਹਫ਼ਤਾ।
ਹੂੰ।
ਗਰਮੀ ਬਹੁਤ ਸੀਗੀ ਅੱਜ ਵੀ, ਇੱਥੇ ਆਪਾਂ ਪਾਣੀ ਵਗੈਰਾ ਪੀਤਾ। ਪਿੰਡ ਸ਼ੇਖੂਪੁਰਾ ਵਿੱਚ ਲੱਗੀ ਸੀਗੀ ਇਹ ਛਬੀਲ ਠੰਡੇ ਪਾਣੀ ਦੀ। ਸਾਰੀ ਸੰਗਤ ਨੇ ਆਪਣਾ ਬਹੁਤ ਹੌਸਲਾ ਵਧਾਇਆ ਇਹਨਾਂ ਸਾਰੀ। ਇਹ ਬਾਈ ਹਰਿਆਣੇ ਤੋਂ, ਇਸ ਬਾਈ ਨੇ ਆਪਾਂ ਨੂੰ ਦੱਸਿਆ ਪੰਜੋਖਰਾ ਸਾਹਿਬ ਰਹਿਣ ਦੇ। ਇੱਥੋਂ ਇੱਕ ਰੋਡ ਜਾਂਦਾ ਸੀਗਾ ਸਿੱਧਾ ਕੰਮੀ ਕਲਾਂ ਨੂੰ ਰਾਜਪੁਰਾ ਰੋਡ ਤੇ, ਤੇ ਆ ਜਾਂਦਾ ਸੀ ਘਨੌਰ ਵਾਲੀ ਸਾਈਡ ਤੇ, ਫਿਰ ਆਪਾਂ ਸਿੱਧੇ ਹੀ ਲੰਘ ਗਏ। ਮੌਸਮ ਬਹੁਤ ਵਧੀਆ ਸੀਗਾ ਸਾਹਮਣੇ ਵਾਲਾ।
ਰਸਤਾ ਬਹੁਤ ਜ਼ਿਆਦਾ ਖਰਾਬ ਆ ਗਿਆ ਫੇਰ। ਪੁਲ ਜਾਂਦਾ ਸੀ ਸਾਈਡ ਤੇ, ਤੇ ਪੁਲ ਮੈਂ ਚੜ੍ਹਿਆ ਨਹੀਂ, ਬਹੁਤ ਜ਼ਿਆਦਾ ਔਖਾ ਜਿਹਾ ਸੀਗਾ। ਇੱਕਦਮ ਤੋਂ ਹੀ ਆ ਗਿਆ ਤੇ ਸੋਚਿਆ ਮੈਂ ਸਾਈਡ ਦੀ ਲੰਘ ਜਾ, ਪਹਿਲਾਂ ਗਲਤ ਸਾਈਡ ਮੁੜ ਗਈ। ਫਿਰ ਪੁੱਛਿਆ ਕਿਸੇ ਤੋਂ ਤੇ ਉਹ ਕਹਿੰਦੇ ਵੀ ਇੱਧਰ ਦੀ ਚੱਲ ਜਾ। ਮੈਨੂੰ ਤਾਂ ਲੱਗਿਆ, ਮੈਂ ਕਿਹਾ ਵੀ ਪੁਲ ਨਹੀਂ ਲੰਘਣਾ ਪੈਣਾ, ਰਸਤਾ ਵਧੀਆ ਹੋਊਗਾ, ਇਹ ਤਾਂ ਉਹ ਤੋਂ ਵੀ ਜ਼ਿਆਦਾ ਖਰਾਬ ਆ। ਸਾਰਾ ਰਸਤਾ ਹੀ ਟੁੱਟਿਆ ਪਿਆ। ਸਾਹਮਣੇ ਲਿਖਿਆ ਹੋਇਆ ਉੱਚਾ ਦਰ ਬਾਬੇ ਨਾਨਕ ਦਾ, ਉਸੇ ਦੇ ਸਿਰ ਤੇ ਹੀ ਆਪਾਂ ਇੱਥੇ ਆ ਗਏ। ਆਪਾਂ ਖੜੇ ਹਾਂ ਇਸ ਵਕਤ ਸ਼ੰਭੂ ਬਾਰਡਰ ਤੇ, ਜੋ ਕਾਫੀ ਚਰਚਾ 'ਚ ਰਿਹਾ ਪਿਛਲੇ ਤਿੰਨ ਚਾਰ ਸਾਲਾਂ ਤੋਂ ਪੰਜਾਬ 'ਚ। ਅੱਜ ਤਾਂ ਚੱਪਲ ਵੀ ਟੁੱਟ ਗਈ ਹੈ। ਰਸਤੇ 'ਚ ਆਪਾਂ ਨੂੰ ਬਹੁਤ ਵਧੀਆ ਵਧੀਆ ਗੁਰੂ ਘਰ ਦੇਖਣ ਨੂੰ ਮਿਲ ਰਹੇ ਆ ਅੰਬਾਲਾ ਹਾਈਵੇ ਤੇ, ਅੰਬਾਲਾ ਦੇ ਬਿਲਕੁਲ ਨਜ਼ਦੀਕ। ਅੰਬਾਲੇ ਦੇ ਹੋਰ ਨਜ਼ਦੀਕ ਆ ਗਏ ਆ ਤੇ ਰੋਡ ਦੀ ਹਾਲਤ ਬਹੁਤ ਹੋਰ ਜ਼ਿਆਦਾ ਖਰਾਬ ਹੈ ਇੱਥੇ, ਕਿਉਂਕਿ ਨਵਾਂ ਬਣਾ ਰਹੇ ਤੇ ਜੇਸੀਬੀ ਨਾਲ ਘਰੂਟ ਜੇ ਮਾਰੇ ਪਏ ਇਹਨਾਂ ਨੇ। ਪਰ ਇੱਥੇ ਇੱਕ ਹੋਰ ਆਪਾਂ ਨੂੰ ਗੁਰੂ ਘਰ ਦੇ ਦਰਸ਼ਨ ਹੋਏ, ਉਹ ਦੇਖੋ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਆਪਾਂ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਪੰਜੋਖਰਾ ਸਾਹਿਬ, ਜੋ ਕਿ ਹਰਿਆਣੇ 'ਚ ਪੈਂਦਾ। ਅੰਬਾਲੇ ਤੋਂ ਥੋੜ੍ਹਾ ਕੁ ਅੱਗੇ ਲੰਘ ਕੇ ਪੌਂਟਾ ਸਾਹਿਬ ਵਾਲੀ ਸਾਈਡ ਤੇ ਆਊਗਾ। ਅੱਜ ਰਾਤ ਆਪਾਂ ਉੱਥੇ ਰੁਕਾਂਗੇ। ਰਸਤੇ 'ਚ ਮਿਲੇ ਕੁਝ ਕੁ ਵੀਰਾਂ ਨੇ ਕਿਹਾ ਸੀ ਕਿ ਰਾਤ ਉੱਥੇ ਰੁਕਣ ਲਈ ਵਧੀਆ ਮਿਲ ਜੂਗਾ ਸਾਰਾ ਕੁਝ।
ਅੰਬਾਲਾ ਸ਼ਹਿਰ ਵੀ ਦੇਖਣ ਨੂੰ ਕਾਫੀ ਸੋਹਣਾ ਲੱਗਦਾ ਹੈ। ਬਹੁਤ ਵਧੀਆ ਵੇਰਕਾ ਦਾ ਪਲਾਂਟ ਆਇਆ ਇੱਥੇ, ਸਭ ਕੁਝ ਹੀ ਬਹੁਤ ਵਧੀਆ। ਸ਼ਹਿਰ ਸਾਫ ਸੁਥਰਾ ਸੀਗਾ, ਵਧੀਆ ਤਰੀਕੇ ਨਾਲ ਰੱਖਿਆ ਹੋਇਆ ਹਰਿਆਣੇ ਵਾਲਿਆਂ ਨੇ ਵੀ। ਆਹ ਵੀਰ ਮਿਲਿਆ ਹਰਿਆਣੇ ਤੋਂ ਹੀ ਸੀਗਾ, ਬਹੁਤ ਇਹਨੇ ਹੌਸਲਾ ਅਫਜ਼ਾਈ ਕੀਤੀ। ਆਖਿਰਕਾਰ ਗੁਰਦੁਆਰਾ ਪੰਜੋਖਰਾ ਸਾਹਿਬ ਆਪਾਂ ਆ ਹੀ ਗਏ।
ਆਪਾਂ ਖੜੇ ਹਾਂ ਇਸ ਵਕਤ ਗੁਰਦੁਆਰਾ ਪੰਜੋਖੜਾ ਸਾਹਿਬ ਦੇ ਵਿੱਚ, ਤੇ ਕਰੋ ਦਰਸ਼ਨ ਗੁਰੂ ਘਰ ਦੇ। ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਿਖਾਵਾਂਗੇ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਦ੍ਰਿਸ਼।
ਹਾਂਜੀ, ਕਿਵੇਂ ਲੱਗੇ ਜੀ ਅੱਜ ਦਾ ਵਲੌਗ? ਜੇ ਵਧੀਆ ਲੱਗੇ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਦੀ ਰਾਤ ਆਪਾਂ ਇੱਥੇ ਹੀ ਰਵਾਂਗੇ, ਰਹਿਣ ਲਈ ਆਪਾਂ ਨੂੰ ਅੱਜ ਫੇਰ ਵਧੀਆ ਜਗ੍ਹਾ ਮਿਲ ਗਈ ਹੈ। ਸਾਰਿਆਂ ਨੂੰ ਓਕੇ ਬਾਏ, ਟਾਟਾ।